ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਤਿਆਰੀਆਂ ਜਿਹੜੀਆਂ ਨੇ ਉਹ ਜਾਰੀ ਨੇ ਤੇ ਇਸੇ ਦਰਮਿਆਨ ਹੀ ਆ ਵੇਖੋ ਕਿੰਨੀ ਸੋਹਣੀ ਗੱਡੀ ਗੋਲਡਨ ਰੰਗ ਦੇ ਨਾਲ ਪਾਲਕੀ ਸਾਹਿਬ ਵਾਲੀ ਇਹ ਗੱਡੀ ਤਿਆਰ ਕੀਤੀ ਗਈ ਹੈ। ਦਰਅਸਲ ਇੱਥੇ ਦੱਸ ਦਈਏ ਕਿ ਅਮਰਜੀਤ ਸਿੰਘ ਦੇ ਵੱਲੋਂ ਇਹ ਸੇਵਾ ਨਗਰ ਕੀਰਤਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੀ ਗਈ ਹੈ। ਤਾਂ ਛੇਵੀਂ ਪਾਤਸ਼ਾਹੀ ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਰੋਣੀ ਨੂੰ ਇਹ ਗੱਡੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਇੱਥੇ ਇਸ ਗੁਰਸਿੱਖ ਦਾ ਕਹਿਣਾ ਹੈ ਕਿ ਅਕਸਰ ਨਗਰ ਕੀਰਤਨ ਦੇ ਸਮੇਂ ਗੁਰੂ ਸਾਹਿਬ ਦੇ ਲਈ ਕਦੇ ਟਰਾਲੀ ਤੇ ਜਾਂ ਕੋਈ ਵਹੀਕਲ ਵਰਤਿਆ ਜਾਂਦਾ ਸੀ। ਇਸ ਅਤੀ ਸੁੰਦਰ ਢੰਗ ਦੇ ਨਾਲ ਬਣੀ ਪਾਲਕੀ ਸਾਹਿਬ ਵਾਲੀ ਗੱਡੀ ਨੂੰ ਬੜੇ ਹੀ ਸੋਹਣੇ ਢੰਗ ਦੇ ਨਾਲ ਤਿਆਰ ਕੀਤਾ ਗਿਆ ਤੇ ਅਤੀ ਆਧੁਨਿਕ ਢੰਗ ਦੇ ਨਾਲ ਬਣੀ ਇਹ ਪਾਲਕੀ ਸਾਹਿਬ ਵਾਲੀ ਗੱਡੀ, ਜਿਸ ਦੇ ਅੱਗੇ ਤੇ ਪਿੱਛੇ ਸੀਸੀਟੀਵੀ ਕੈਮਰੇ, ਏਸੀ, ਸਾਊਂਡ ਸਿਸਟਮ, ਤੰਗ ਗਲੀਆਂ ਦੇ ਵਿੱਚੋਂ ਆਸਾਨੀ ਦੇ ਨਾਲ ਇਹ ਗੱਡੀ ਨਿਕਲ ਸਕਦੀ ਹੈ, ਇਸ ਸਭ ਦਾ ਪ੍ਰਬੰਧ ਕੀਤਾ ਗਿਆ। ਦਰਅਸਲ ਇਸ ਨੂੰ ਮੋਗਾ ਸ਼ਹਿਰ ਤੋਂ ਤਿਆਰ ਕਰਵਾਇਆ ਗਿਆ ਤੇ ਇਸ ਦੇ ਨਾਲ ਦੀਆਂ ਪੰਜਾਬ ਦੇ ਵਿੱਚ ਚਾਰ ਤੋਂ ਪੰਜ ਪਾਲਕੀ ਸਾਹਿਬ ਵਾਲੀਆਂ ਗੱਡੀਆਂ ਨੇ। ਇਸ ਨੂੰ ਪੂਰਨ ਤੌਰ ਤੇ ਤਿਆਰ ਕਰਨ ਦੇ ਵਿੱਚ ਗਿਆਰਾਂ ਲੱਖ ਰੁਪਏ ਦੀ ਲਾਗਤ ਆਈ ਹੈ। ਤੇ ਉੱਥੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਦੇ ਨਾਲ ਗੁਰੂ ਘਰ ਦੀ ਇੱਕ ਵੱਡੀ ਜ਼ਰੂਰਤ ਪੂਰੀ ਹੋਈ ਹੈ। ਜੇਕਰ ਆਲੇ ਦੁਆਲੇ ਦੇ ਇਲਾਕੇ ਦੇ ਵਿੱਚ ਕਿਸੇ ਹੋਰ ਗੁਰੂ ਘਰ ਨੂੰ ਇਸ ਗੱਡੀ ਦੀ ਜ਼ਰੂਰਤ ਹੋਵੇ ਤਾਂ ਇੱਥੋਂ ਜ਼ਰੂਰ ਭੇਜੀ ਜਾਵੇਗੀ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਿੱਥੇ ਖੰਨਾ ਦੇ ਵਿੱਚ ਇੱਕ ਗੁਰਸਿੱਖ ਜਿਸ ਦੇ ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਖਾਸ ਤੌਰ ਤੇ ਆਧੁਨਿਕ ਤਕਨੀਕਾਂ ਦੇ ਨਾਲ ਲੈਸ ਇਹ ਪਾਲਕੀ ਸਾਹਿਬ ਵਾਲੀ ਗੱਡੀ ਗੁਰੂ ਘਰ ਨੂੰ ਦਿੱਤੀ ਗਈ ਹੈ।